ਸਰ ਜਿਹੜੀ ਤੁਸੀਂ ਇਹ ਚੈਕਿੰਗ ਕਰ ਰਹੇ ਹੋ ਇਹਦਾ ਕੀ ਮਕਸਦ ਹੈ ਹਾਂਜੀ ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵਿਆ ਦਵਾਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਬੱਦਰ ਸ਼੍ਰੀ ਸਫਰਾਜ਼ ਆलम ਜੀ ਦੀ ਹਦਾਇਤਾਂ ਦੇ ਉੱਤੇ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਆ ਜਿਹੜੀ ਗੈਂਗਸਟਰਾਂ ਦੇ ਵਿਰੁੱਧ ਉਹਦੇ ਅਧੀਨ ਜਿਹੜੇ ਆ ਅਸੀਂ ਜਿਹੜੇ ਟੇਨੈਂਟਸ ਹੈਗੇ ਆ ਕਿਰਾਏਦਾਰ ਜਿੰਨੇ ਹੈਗੇ ਸਾਰੇ ਜਿਹੜੇ ਕੋ ਬਾਹਰੋਂ ਆ ਕੇ ਕਪੇ ਸ਼ਹਿਰ ਦੇ ਵਿੱਚ ਸਾਡੇ ਭਦੌੜ ਦੇ ਵਿੱਚ ਮੇਰੀ ਸਬਡਿਵੀਜ਼ਨ ਦੇ ਵਿੱਚ ਜਿਹੜੇ ਵੀ ਰਹਿ ਰਹੇ ਆ ਉਦੇ ਦੀਨ ਸਾਡੀ ਇਹ 2 ਤੋਂ 5 ਇੱਕ ਸਪੈਸ਼ਲ ਚੈਕਿੰਗ ਜਿਹੜੀ ਆ ਚੱਲ ਰਹੀ ਆ ਉਹਦੇ ਵਿੱਚ ਜਿੰਨੇ ਵੀ ਕਿਰਾਏਦਾਰ ਅਸੀਂ ਰਹਿ ਰਹੇ ਇੱਥੇ ਰਹਿ ਰਹੇ ਆ ਸਾਰੀ ਅਸੀਂ ਫੋਰਸ ਇਕੱਠੀ ਕਰਕੇ ਉਹਨਾਂ ਦੀ ਇੱਕ ਤਾਂ ਚੈਕਿੰਗ ਕਰ ਰਹੇ ਆ ਉਹ ਬੰਦਾ ਕਿੱਥੋਂ ਆ ਕੇ ਬੈਠਾ ਕੀ ਕੰਮ ਕਰ ਰਿਹਾ ਏ ਕੋਈ ਕ੍ਰਿਮੀਨਲ ਨਾਲ ਲਿੰਕ ਤਾਂ ਨਹੀਂ ਹੈਗਾ ਕੋਈ ਉਹਦਾ ਹੋਰ ਕੋਈ ਸਾਨੂੰ ਕੋਈ ਲਿੰਕ ਮਿਲ ਜੇ ਕਈ ਵਾਰੀ ਕਿਸੇ ਦੇ ਕੋਈ ਸਕੂਟਰ ਮੋਟਰਸਾਈਕਲ ਜਿਨ੍ਹਾਂ ਦੇ ਕਈਆਂ ਨੰਬਰ ਨਹੀਂ ਲੱਗੇ ਸਾਨੂੰ ਮਿਲੇ ਆ ਉਹਨਾਂ ਦੀ ਅਸੀਂ ਤਸਦੀਕ ਕਰ ਰਹੇ ਆ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਵੈਰੀਫਾਈ ਕਰਕੇ ਕਿ ਸਾਡੀ 3 ਘੰਟਿਆਂ ਦੀ ਮੁਹਿੰਮਾ 2:00 ਤੋਂ ਲੈ ਕੇ 5:00 ਵਜੇ ਤੱਕ ਇਹ ਸਾਰੀ ਇਸੇ ਜਿਹੜੀ ਲੜੀ ਦੇ ਅਧੀਨ ਚੱਲ ਰਹੀ ਹੈ ਜਿਹੜੀ ਵਾਰ ਅਗੇਂਸਟ ਗੈਂਗਸਟਰਸ ਦੇ ਆ ਉਹਦੇ ਅਧੀਨ ਚੱਲ ਰਹੀ ਸਰ ਇਹ ਸਰ ਕੋਈ ਕੋਈ ਮਾਮਲਾ ਆਇਆ ਸਾਹਮਣੇ ਕੋਈ ਹਾਂਜੀ ਨਹੀਂ ਹਜੇ ਸਾਡੀ ਮਾਮਲਾ ਕੋਈ ਸਾਹਮਣੇ ਨਹੀਂ ਆ ਸ਼ੱਕੀ ਜਿਹੜੇ ਪੁਰਸ਼ ਹੈਗੇ ਆ ਉਹਨਾਂ ਨੂੰ ਅਸੀਂ ਥਾਣੇ 'ਲ ਜਾ ਕੇ ਜਿਸ ਤਰ੍ਹਾਂ ਹੁਣ ਸਾਡੀ ਇੱਕ ਟੀਮ ਇੱਥੇ ਆ ਤਪੇ ਦੇ ਵਿੱਚ ਕੰਮ ਕਰ ਰਹੀ ਆ ਐਸਐਚਓ ਤਪਾ ਦੇ ਅਧੀਨ ਦੇ ਨਾਲ ਐਸਐਚਓ ਰੂੜੇ ਕੇ ਆ ਜਿਹੜਾ ਵੀ ਕੋਈ ਸ਼ੱਕੀ ਪੁਰਸ਼ ਸਾਨੂੰ ਮਿਲੇਗਾ ਉਹਨੂੰ ਅਸੀਂ ਪੁੱਛ ਕੇ ਅੱਛ ਕਰਾਂਗੇ ਜੇ ਕੋਈ ਸਾਨੂੰ ਕੋਈ ਲੱਗਦੀ ਹੈ ਇਸ ਤਰ੍ਹਾਂ ਦੀ ਗੱਲ ਫਿਰ ਉਹਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਕਾਨੂੰਨ ਦੇ ਮੁਤਾਬਕ ਉਹ ਕੀਤੀ ਜਾਂਦੀ ਹੈ ਠੀਕ ਹੈ ਸਰ ਜਿਵੇਂ ਹੁਣ ਤੁਸੀਂ ਇੱਥੇ ਘਰਾਂ ਦੇ ਵਿੱਚ ਚੈਕਿੰਗ ਕਰ ਰਹੇ ਹੋ ਕਿਰਾਏਦਾਰਾਂ ਦੀ ਤੁਹਾਨੂੰ ਜੇ ਕੋਈ ਮਾੜਾ ਜਿਹਾ ਵੀ ਕੋਈ ਲੂਜ਼ ਪੁਆਇੰਟ ਮਿਲਦਾ ਉਹਨੂੰ ਗਾਹਾਂ ਕੀ ਕਾਰਵਾਈ ਥਾਣੇ ਲੈ ਕੇ ਜਾਓ ਹਾਂਜੀ ਹਾਂਜੀ ਉਹੀ ਮੈਂ ਦੱਸ ਰਿਹਾ ਨਾ ਜੇ ਸਾਨੂੰ ਕੋਈ ਕੋਈ ਵੈਪਨ ਮਿਲਦਾ ਜਾਂ ਸਾਨੂੰ ਕੋਈ ਸ਼ੱਕੀ ਲੱਗਦਾ ਜਾਂ ਸਾਨੂੰ ਕੋਈ ਫੋਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਮਿਲਦੀ ਆ ਤਾਂ ਉਹਨੂੰ ਅਸੀਂ ਜਾ ਕੇ ਥਾਣੇ ਵੈਰੀਫਾਈ ਕਰਕੇ ਤੇ ਜੋ ਵੀ ਅਗਲੀ ਕਾਰਵਾਈ ਬਣਦੀ ਹੈ ਉਹ ਅਮਲ ਵਿੱਚ ਲੰਤ ਸਰ ਜਿਹੜੀ ਮੁਹਿੰਮ ਹੈ ਕਹਿੰਦੇ ਤੱਪੇ ਚੱਕਾ ਪੂਰੀ ਸਾਊਥ ਡਿਵੀਜ਼ਨ ਚੱਲ ਰਹੀ ਹੈ ਜੀ ਇਹ ਸਾਰੇ ਤਕਰੀਬਨ ਪੰਜਾਬ ਚ ਚੱਲ ਰਹੀ ਹੈ ਫਿਲਹਾਲ ਸਾਡੇ ਡਿਸਟ੍ਰਿਕਟ ਚ ਚੱਲ ਰਹੀ ਹੈ ਸਰ ਇਹਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਹਾਂਜੀ ਇਹਦੇ ਚ ਮੈਂ ਸਾਰੇ ਆਪ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਨਾ ਹੈ ਜਿਹੜੇ ਸੁੰਭਰੇ ਨੇ ਜਿੰਨੇ ਤੁਸੀਂ ਕਿਰਾਏਦਾਰ ਰੱਖਣੇ ਆ ਉਹਨਾਂ ਦੀ ਇੰਟੀਮੇਸ਼ਨ ਜਿਹੜੀ ਆ ਉਹ ਸਾਡੇ ਸੂਭਦਾ ਸੈਂਟਰ ਨੂੰ ਜ਼ਰੂਰ ਦੇਣੀ ਆ ਪੁਲਿਸ ਥਾਣੇ ਨੂੰ ਜ਼ਰੂਰ ਦੇਣੀ ਆ ਕਿ ਆ ਫਲਾ ਫਲਾ ਬੰਦਾ ਨਾਲ ਉਹਦਾ ਆਧਾਰ ਕਾਰਡ ਲਾ ਕੇ ਸਾਰੀ ਉਹਦੀ ਜਿਹੜੀ ਆ ਇੰਟੀਮੇਸ਼ਨ ਜਿਹੜੀ ਆ ਉਹ ਸਾਨੂੰ ਦੇਣੀ ਤਾਂ ਕਿ ਸੋ ਉਸ ਬ ਉਹਦਾ ਪਿੱਛੋ ਪਿਛੋਕੜ ਪਰਚਾ ਜਦਨ ਵੀ ਕੱਟ ਕੇ ਪਤਾ ਕਰ ਸਕੀਏ ਵੀ ਕੋਈ ਕ੍ਰਾਈਮ ਕਰਨ ਵਾਲਾ ਬੰਦਾ ਆ ਕੇ ਸਾਡੇ ਏਰੀਆ 'ਚ ਨਹੀਂ ਰਹਿ ਰਿਹਾ ਤੇ ਉਹਦੀ ਸਾਨੂੰ ਸਾਰੀ ਵੈਰੀਫਿਕੇਸ਼ਨ ਕਰ ਸਕੀਏ